ਤੁਹਾਨੂੰ ਯਾਦ ਹੋਏਗਾ ਵੀ 2009 ਦੀ ਇਲੈਕਸ਼ਨ ਦੇ ਵਿੱਚ ਵਿਨੋਦ ਖੰਨਾ ਇੱਕ ਸਟਾਰ ਨੂੰ ਹਰਾਉਣ ਦੇ ਵਿੱਚ ਇੱਕ ਸਥਾਨਕ ਲੀਡਰ ਨੂੰ ਲਿਆਂਦਾ ਗਿਆ ਸੀ, ਪ੍ਰਤਾਪ ਸਿੰਘ ਬਾਜਵਾ। ਤੇ ਲੋਕਾਂ ਦੇ ਇਸ਼ੂ ਦੇ ਨਾਲ ਉਦੋਂ ਇਹ ਹਮੇਸ਼ਾ ਇੱਕ ਲੋਕਾਂ ਦੀ ਚਾਹ ਰਹੀ ਹੈ ਵੀ ਸਾਨੂੰ ਉਹ ਲੀਡਰ ਦਿੱਤਾ ਜਾਏ ਜਿਹੜਾ ਸਾਡੇ ਵਿੱਚ ਵਿਚਰਦਾ ਹੋਵੇ। ਸਨੀ ਦਿਓਲ ਜੀ ਸ਼ਾਇਦ ਆਪਣੀ ਮਸਰੂਫੀਅਤ ਕਰਕੇ ਜਾਂ ਟਾਈਮ ਨਹੀਂ ਦੇ ਸਕੇ, ਗੁਰਦਾਸਪੁਰ ਨਹੀਂ ਆਏ, ਤੇ ਲੋਕਾਂ ਦਾ ਇੱਕ ਸਾਰੇ ਵਰਕਰਸ ਦੀ ਇੱਕ ਇਹ ਪਹਿਲੀ ਗੱਲ ਸੀ ਵੀ ਸਾਨੂੰ ਜੀ ਲੋਕਲ ਲੀਡਰ ਚਾਹੀਦਾ। ਮੈਂ ਸਮਝਦਾ ਵੀ ਲੋਕ ਵੀ ਬੜੇ ਸਿਆਣੇ ਹੋ ਗਏ, ਵੋਟਰ ਵੀ ਸਿਆਣਾ ਹੋ ਗਿਆ। ਵੋਟਰ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਗਲਤੀ ਸੀ, ਜਿਹੜੀ ਬਦਲਾਅ ਦੀ ਰਾਜਨੀਤੀ ਤੇ ਉਹ ਵੋਟਾਂ ਮੰਗ ਕੇ ਆਏ ਸੀ, ਅੱਜ ਤੁਹਾਨੂੰ ਵੇਖੋ ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭਣ ਦੇ। ਅੱਜ ਉਹਨਾਂ ਨੂੰ ਆਪਣੇ ਜਿਹੜੇ ਨੇ ਮੰਤਰੀ ਉਹ ਉਤਾਰ ਕੇ, ਯਾਨੀ ਕਿ ਮੰਤਰੀਆਂ ਨੂੰ ਉਹਨਾਂ ਨੂੰ ਪ੍ਰੋਜੈਕਟ ਕਰਨਾ ਪਿਆ। ਦੇ ਨੋ ਇਟ, ਨਹੀਂ ਤੇ ਅਦਰਵਾਈਜ਼ ਤੁਹਾਡੇ ਸੂਬੇ ਦੀ ਸਰਕਾਰ 3 ਸਾਲ ਪਏ ਹੋਣ ਤੇ ਲੋਕ ਤਾਂ ਮਾਰ ਮਾਰ ਛਾਲਾਂ ਆਉਂਦੇ ਨੇ ਵੀ ਜੀ ਸਾਨੂੰ ਮੌਕਾ ਮਿਲਿਆ ਆ। ਤੁਸੀਂ ਕਈ ਕੋਈ ਜ਼ਿਕਰ ਕਰ ਰਹੇ ਸੀ ਵੀ ਜਿਹੜੇ ਗਏ ਨੇ ਉਹ ਵੀ ਵਾਪਸ ਆਉਣ ਨੂੰ ਫਿਰਦੇ ਆ। ਤਾਂ ਹੈ, ਪਰ ਮੈਂ ਸਮਝਦਾ ਵੀ ਜਦੋਂ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੋਏ, ਫਿਰ ਉਹ ਨੇੜਤਾ ਸੋਸ਼ਲੀ ਤਾਂ ਰਹਿਣੀ ਹੈ, ਪਰ ਜਿੱਥੇ ਪਾਰਟੀ ਲੈਵਲ ਦੀ ਆ ਜਾਂਦੀ ਹੈ, ਮੇਰੇ ਹਿਸਾਬ ਨਾਲ ਅਸੀਂ ਮਝੈਲ ਹਾਂ। ਅਸੀਂ ਕਦੇ ਵੀ ਇਸ ਕਿਸਮ ਦੀ ਆਪਣੀ ਪਾਰਟੀ ਨਾਲ ਕਦੀ ਧੋਖਾ ਨਹੀਂ ਕਰਾਂਗੇ। ਵਫਾਦਾਰ ਹੁੰਦੀ ਹੈ ਵੀ ਯਾਰ ਮੈਨੂੰ ਪਾਰਟੀ ਨੇ, ਜਿਸ ਪਾਰਟੀ ਨੇ ਉਹਨਾਂ ਨੂੰ MLA ਬਣਾ ਕੇ, ਮੰਤਰੀ ਬਣਾ ਕੇ, ਇਸ ਤੋਂ ਅੱਗੇ ਕੀ ਸੀ। ਸੋ ਮੈਂ ਨਹੀਂ ਸਮਝਦਾ ਵੀ ਇਸ ਕਿਸਮ ਦਾ ਕੋਈ ਕਿਆਫਾ ਵੀ ਹੋਣਾ ਚਾਹੀਦਾ ਵੀ ਸ਼ਾਇਦ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਛੱਡ ਕੇ ਪਾਰਟੀ ਕਿਸੇ ਹੋਰ ਪਾਰਟੀ ਜਾਣਾ ਚਾਹੇ, ਕਿਉਂਕਿ 3 ਸਾਲ ਪਏ ਨੇ ਉਹਨਾਂ ਦੀ ਸਰਕਾਰ ਦੇ, ਤੇ ਮੇਰੇ ਹਿਸਾਬ ਨਾਲ
3 ਸਾਲ ਪਏ ਨੇ ਜੀ।
ਕਹਿਣ ਨੂੰ ਪਏ ਨੇ, ਕਹਿੰਦੇ ਨੇ ਵੀ ਅਜੇ 3 ਸਾਲ ਤੱਕ, 27 ਤੱਕ ਰਹਿ ਗਈ, ਪਰ ਮੈਨੂੰ ਮੁਸ਼ਕਲ ਲੱਗਣ ਡਈ ਹੈ। ਉਹ ਕੋਈ ਉਹਦਾ ਠੀਕ ਹੈ, ਉਹ ਆਪਣੀ ਜਗ੍ਹਾ, ਜਿੱਥੋਂ ਸਤਿਕਾਰ ਦੀ ਗੱਲ ਹੈ, ਮੈਂ ਅੱਜ ਵੀ ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਵੱਡੇ ਭਰਾ ਨੇ। ਪਰ ਜਿੱਥੇ ਯਕੀਨ ਮੰਨਿਓ, ਮੈਂ ਤੁਹਾਡੇ ਕੈਮਰੇ ਤੇ ਕਹਿੰਦਾ ਵੀ ਜਿੱਥੇ ਸਿਆਸਤ ਦੀ ਕੋਈ ਗੱਲ ਆ ਜਾਂਦੀ, ਉਹਨਾਂ ਨੇ ਕਦੀ ਇਸ ਗੱਲ ਦਾ ਜ਼ਿਕਰ ਵੀ ਨਹੀਂ ਕੀਤਾ। ਤੇ ਮੈਂ ਸਮਝਦਾ ਵੀ ਜਦੋਂ ਬੰਦਾ ਆਪਣੀ ਸਾਰੀ ਉਮਰ ਆਪਣੀ ਪਾਰਟੀ ਲਈ ਵਕਫ ਕਰਦਾ ਹੈ ਤੇ 40 ਸਾਲ ਮੈਂ congress ਦੀ, ਤੇ ਅੱਜ ਤੁਹਾਨੂੰ ਬਿਨਾਂ ਕਿਸੇ ਵਜ੍ਹਾ ਤੋਂ, ਹਾਂ ਵਜ੍ਹਾ ਪਾਰਟੀ ਕੋਈ ਡਿਸੀਜਨ ਲੈ, ਕੋਈ ਕਮੀ ਨਹੀਂ, ਕੋਈ ਮੈਂ ਕਦੀ ਬੁਰਾ ਨਹੀਂ ਮੰਨਿਆ, ਬੁਲਾ ਕੇ ਕਹਿ ਸਕਦੇ ਸੀ ਵੀ ਆਹ ਵੀ ਸਾਨੂੰ ਡਿਸੀਜਨ ਇਸ ਕਰਕੇ ਲੈਣਾ ਪੈ ਰਿਹਾ, ਕੋਈ ਨਹੀਂ ਬਾਜਵਾ ਜੀ, ਵੇਖਾਂਗੇ। ਪਾਰਟੀ 'ਚ ਬੜਾ ਕੁਝ ਹੁੰਦਾ, ਕੋਈ ਜ਼ਰੂਰੀ ਇਹ ਨਹੀਂ ਹੁੰਦਾ ਵੀ ਤੁਹਾਨੂੰ ਕੋਈ ਐਮਐਲਏ ਬਣਾਇਆ ਜਾਂ ਐਮਪੀ ਬਣਾਇਆ ਹੀ ਤੁਹਾਡਾ ਕੰਮ ਸਰਦਾ। ਪਰ ਕਿਉਂਕਿ I felt ਵੀ ਮੈਂ ਬਈ ਲੋਕਾਂ ਦੀ ਔਰ ਇੰਨੀ ਸੇਵਾ ਕਰ ਰਿਹਾ, ਮੈਂ ਆਪਣੇ ਹਲਕੇ 'ਚ ਵਾਹਦ ਇੱਕ ਐਮਐਲਏ ਹੋਣ ਦੇ ਬਾਵਜੂਦ ਮੈਂ 300 ਕਰੋੜ ਰੁਪਈਆ ਆਪਣੇ ਹਲਕੇ 'ਚ ਲਾਇਆ। ਮੇਰੇ ਨਾਲ ਲੋਕ ਜੁੜੇ ਨੇ, ਮੇਰੇ ਨਾਲ। ਮੈਂ ਆਪਣੀ ਇਲੈਕਸ਼ਨ 12,000 ਤੇ ਵੋਟਾਂ ਨਾਲ ਜਿੱਤਿਆ ਸੀ। ਜਦੋਂ ਮੈਂ ਸੁਨੀਲ ਜਾਖੜ ਦੀ ਇਲੈਕਸ਼ਨ ਸੀ, ਉਦੋਂ ਉਹ ਅਸੀਂ 26,000 ਨਾਲ ਜਿੱਤੇ, ਤੇ ਕਮੀ ਕਿੱਥੇ ਆ ਗਈ? ਅਸੀਂ ਅੱਗੇ ਨੂੰ ਬਹੁਤ ਵੱਡੇ ਲੀਪ ਲੈ ਕੇ ਗਏ ਆ। ਸੋ ਕਿਤੇ ਫਿਰ ਇਹ ਜਿਹੜੀ ਪੋਲੀਟੀਕਲ ਜਿਹੜੀਆਂ ਹੁੰਦੀਆਂ ਨੇ ਪਾਰਟੀ ਦੇ ਵਿੱਚ, ਤੇ ਉਹ ਤੋਂ ਮੈਂ ਫਿਰ ਥੋੜੀ ਜਿਹੀ ਮੇਰੀ ਨਾਰਾਜ਼ਗੀ ਵੀ ਹੋਈ ਤੇ ਮੈਂ ਆਪਣੀ ਚੋਣ ਜਿਹੜੀ ਕੀਤੀ, ਉਹ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੇਖਦਿਆਂ, ਉਸ ਪਾਰਟੀ ਦਾ ਅਗਾਂਹ ਫਿਊਚਰ ਦੇਖਦਿਆਂ ਇਹ ਸੋਚਿਆ ਵੀ ਇਹ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ ਔਰ ਇਹਦੇ ਵਿੱਚ ਸਾਡੀ ਸੋਚ ਜਿਹੜੀ ਹੈ, ਕਿਉਂਕਿ ਜਦੋਂ ਇੱਕ ਪਾਰਟੀ ਨੇ 40 ਸਾਲ ਨੈਸ਼ਨਲ ਪਾਰਟੀ ਸੀ, ਤੇ ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ।
Dainik Savera TV ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਲੋਕ ਸਭਾ ਚੋਣਾਂ ਨੂੰ ਲੈ ਕੇ ਮਾਹੌਲ ਪੂਰੇ ਮੁਲਕ ਦਾ ਪੂਰੀ ਤਰ੍ਹਾਂ ਗਰਮਾਇਆ ਹੋਇਆ, ਖਾਸ ਕਰ ਜਦੋਂ ਤੋਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਹੈ। ਉਸ ਤੋਂ ਬਾਅਦ ਤਾਂ ਲਗਭਗ ਇਸ ਤਰ੍ਹਾਂ ਹੋ ਗਿਆ ਕਿ ਹੁਣ ਅਸਲੀ ਚੋਣ ਅਖਾੜਾ ਭਖਿਆ ਹੈ। ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ, ਜੋ ਕਿ ਇਸ ਵਕਤ ਸਭ ਤੋਂ ਵੱਧ ਆਈ ਕੈਚਿੰਗ ਹੈ ਕਿ ਭਾਰਤੀ ਜਨਤਾ ਪਾਰਟੀ ਕੀ ਪਰਫਾਰਮ ਕਰੇਗੀ ਇਸ ਵਾਰ, ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੇਗੀ। ਪੰਜਾਬ ਦੇ ਵਿੱਚ ਪਹਿਲੀ ਵਾਰੀ, ਪਹਿਲੀ ਵਾਰੀ ਕਹਿ ਲਓ ਜਾਂ 20-25 ਸਾਲਾਂ ਦੇ ਪਿਛਲੇ ਚੋਣ ਇਤਿਹਾਸ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇਕੱਲੇ ਤੌਰ ਤੇ ਚੋਣ ਲੜ ਰਹੀ ਹੈ। 13 ਦੀਆਂ 13 ਸੀਟਾਂ ਦੇ ਉੱਤੇ ਉਹਨਾਂ ਨੇ ਆਪਣੇ ਉਮੀਦਵਾਰ ਖੜੇ ਕਰਨ ਦਾ ਐਲਾਨ ਕੀਤਾ ਹੋਇਆ ਹੈ। ਅੱਧੀ ਦਰਜਨ ਦੇ ਕਰੀਬ ਉਮੀਦਵਾਰ ਐਲਾਨੇ ਜਾ ਚੁੱਕੇ ਨੇ। ਜੋ ਇੱਕ ਪੈਟ ਸੀਟ ਭਾਰਤੀ ਜਨਤਾ ਪਾਰਟੀ ਦੀ ਕਹਿ ਲਓ ਜਾਂ ਐਨਡੀਏ ਦੀ ਕਹਿ ਲਓ, ਉਹ ਪੰਜਾਬ 'ਚ ਰਹੀ ਹੈ, ਉਹ ਹੈ ਗੁਰਦਾਸਪੁਰ। ਹਾਲਾਂਕਿ ਬੜੀ ਹੀ ਹਾਈ ਪ੍ਰੋਫਾਈਲ ਹੀ ਨਹੀਂ, ਬੜੀ ਹੀ ਗਲੈਮਰਸ ਸੀਟ ਰਹੀ ਹੈ। ਵਿਨੋਦ ਖੰਨਾ ਉੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ, ਸਨੀ ਦਿਓਲ ਉੱਥੋਂ ਮੈਂਬਰ ਪਾਰਲੀਮੈਂਟ ਰਹੇ ਨੇ। ਪਰ ਇਸ ਵਾਰ ਮੰਨਿਆ ਜਾ ਰਿਹਾ ਸੀ ਕਿ ਸ਼ਾਇਦ ਕੋਈ ਬਾਲੀਵੁੱਡ ਸਿਤਾਰਾ ਨਾ ਆ ਕੇ ਸਥਾਨਕ ਨੇਤਾ ਨੂੰ ਮੌਕਾ ਮਿਲੇਗਾ। ਸਥਾਨਕ ਨੇਤਾ ਨੂੰ ਮੌਕਾ ਮਿਲਿਆ ਹੈ, ਪਰ ਬੜੀ ਉਮੀਦ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਬਤੌਰ ਐਮਐਲਏ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਣ ਵਾਲੇ, congress ਛੱਡ ਕੇ ਫਤਿਹ ਜੰਗ ਸਿੰਘ ਬਾਜਵਾ ਇਸ ਵਾਰ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਪਹਿਲੀ ਪਸੰਦ ਹੋਣਗੇ ਭਾਰਤੀ ਜਨਤਾ ਪਾਰਟੀ ਦੀ, ਪਰ ਅਜਿਹਾ ਨਹੀਂ ਹੋਇਆ। ਕਿਉਂ ਨਹੀਂ ਹੋਇਆ? ਇਸ ਗੱਲ ਦੇ ਜਵਾਬ ਲਈ, ਇਸ ਗੱਲ ਤੇ ਚਰਚਾ ਕਰਨ ਲਈ ਤੇ ਇਸ ਦੇ ਨਾਲ ਨਾਲ ਪੂਰੇ ਦੇਸ਼ ਦੀ ਰਾਜਨੀਤੀ ਤੇ ਚਰਚਾ ਕਰਨ ਲਈ ਇਸ ਵਕਤ Dainik Savera ਨਾਲ ਉਚੇਚੇ ਤੌਰ ਤੇ ਖੁਦ ਫਤਿਹ ਜੰਗ ਸਿੰਘ ਬਾਜਵਾ ਬਣੇ ਹੋਏ ਨੇ। ਬਾਜਵਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਾਰੇ Dainik Savera ਦੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ। ਉਮੀਦ ਤੇ ਕਰ ਰਹੇ ਸੀ ਕਿ ਅਸੀਂ ਗੁਰਦਾਸਪੁਰ ਤੋਂ ਲੋਕ ਸਭਾ ਦੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਫਤਿਹਜੰਗ ਸਿੰਘ ਬਾਜਵਾ ਉਹਨਾਂ ਨਾਲ ਗੱਲਬਾਤ ਕਰਦੇ ਹੋਵਾਂਗੇ, ਪਰ ਅਜਿਹਾ ਨਹੀਂ ਹੋਇਆ। ਇਹਦੇ ਪਿੱਛੇ ਕੀ ਕਾਰਨ ਲੱਗ ਰਿਹਾ ਜੀ? ਤੁਹਾਨੂੰ ਭਰੋਸੇ 'ਚ ਲਿਆ ਗਿਆ ਜਿਹੜਾ ਉਮੀਦਵਾਰ ਹੁਣ ਐਲਾਨਿਆ?
ਦੇਖੋ, ਇਹ ਪਾਰਟੀ ਦਾ ਆਪਣਾ ਨਜ਼ਰੀਆ ਹੁੰਦਾ। ਭਾਰਤੀ ਜਨਤਾ ਪਾਰਟੀ ਇੱਦਾਂ ਕੰਮ ਨਹੀਂ ਕਰਦੀ।
ਜੀ।
ਭਾਰਤੀ ਜਨਤਾ ਪਾਰਟੀ ਗਰਾਊਂਡ ਲੈਵਲ ਤੇ ਆਪਣੇ ਸਾਰੇ ਜਿਹੜੇ ਵਿਚਾਰ ਲੋਕਾਂ ਦੇ, ਪਾਰਟੀ ਵਰਕਰਸ ਦੇ, ਇਹ ਤੇ ਆਂਦੀ, ਫਿਰ ਉਹ ਫੈਸਲਾ ਲੈਂਦੇ ਨੇ। ਤਾਂ ਮੈਂ ਤਾਂ ਇੱਕ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ। ਪਾਰਟੀ ਜਿਹਨੂੰ ਵੀ ਟਿਕਟ ਦੇ, ਸਾਡਾ ਮਕਸਦ ਹੈ ਵੀ ਇਹ ਜਿਹੜੀ ਸੀਟ ਹੈ ਭਾਰਤੀ ਜਨਤਾ ਪਾਰਟੀ ਨੂੰ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ ਜਾਏ। ਬਾਕੀ ਬਹੁਤ ਅੱਛੀ ਗੱਲ ਹੈ, ਦਿਨੇਸ਼ ਬੱਬੂ ਜੀ ਸਾਡੇ ਹੀ ਸਾਥੀ ਨੇ, ਤਿੰਨ ਵਾਰ ਐਮਐਲਏ ਚੁਣੇ ਗਏ ਨੇ ਸੁਜਾਨਪੁਰ ਤੋਂ। ਸੋ ਜੇ ਪਾਰਟੀ ਨੇ ਇਹ ਫੈਸਲਾ ਕੀਤਾ ਹੈ ਤਾਂ ਕੋਈ ਸੋਚ ਸਮਝ ਕੇ ਕੀਤਾ ਹੋਏਗਾ, ਤੇ ਅਸੀਂ ਉਹਨੂੰ welcome ਕਰਦੇ ਹਾਂ, ਸਿਰ ਮੱਥੇ ਪ੍ਰਵਾਨ ਕਰਦੇ ਹਾਂ। ਔਰ ਜਿੱਥੇ ਤੱਕ ਪਾਰਟੀ ਲਈ ਕੰਮ ਕਰਨ ਦੀ ਗੱਲ ਹੈ, ਉਹ ਦਿਨ ਦੂਣੀ ਤੇ ਰਾਤ ਚੌਗੁਣੀ ਮਿਹਨਤ ਕਰਕੇ ਅਸੀਂ ਕੋਸ਼ਿਸ਼ ਸਾਡੀ ਹੋਏਗੀ ਵੀ ਪਾਰਟੀ ਨੂੰ ਇਹ ਸੀਟ ਜਿੱਤ ਕੇ ਉਹਨਾਂ ਦੀ ਝੋਲੀ 'ਚ ਪਾਈ ਜਾਵੇ।
ਬਾਜਵਾ ਸਾਹਿਬ, ਤੁਹਾਡਾ ਲੰਮਾ ਸਿਆਸੀ ਤਜਰਬਾ ਰਿਹਾ ਹੈ, ਭਾਵੇਂ ਤੁਸੀਂ congress 'ਚ ਰਹੇ ਹੋ, ਹੁਣ bjp 'ਚੋਂ, ਪਰ ਇੱਕ ਗੱਲ ਜ਼ਰੂਰ ਸੋਚਣ ਵਾਲੀ ਹੈ ਜਾਂ ਵਿਚਾਰਨ ਵਾਲੀ ਹੈ ਕਿ ਭਾਰਤੀ ਜਨਤਾ ਪਾਰਟੀ ਨੇ, ਮੈਂ ਸ਼ੁਰੂ 'ਚ ਵੀ ਕਿਹਾ, ਹਮੇਸ਼ਾ ਹੀ ਬਾਲੀਵੁੱਡ ਤੋਂ ਹੀ ਪੈਰਾਸ਼ੂਟ ਨਾਲ ਉਮੀਦਵਾਰ ਉਤਰਦਾ ਸੀ ਤੇ ਉਹਦੀ ਆਪਣੀ ਸਟਾਰਡਮ ਦੇ ਨਾਲ ਜਿਹੜਾ ਹੈਗਾ ਉਹ ਵੋਟਾਂ ਲੈ ਕੇ ਜਿੱਤ ਜਾਂਦੇ ਸੀ, ਭਾਵੇਂ ਸੰਨੀ ਦਿਓਲ ਦੀ ਗੱਲ ਕਰੀਏ, ਭਾਵੇਂ ਮਰਹੂਮ ਵਿਨੋਦ ਖੰਨਾ ਸਾਹਿਬ ਦੀ ਗੱਲ ਕਰੀਏ।
ਜੀ।
ਇਹ ਜੋ ਇਸ ਵਾਰ ਐਕਸਪੈਰੀਮੈਂਟ ਕੀਤਾ ਜਾ ਰਿਹਾ ਹੈ ਕਿ ਨਿਰੋਲ ਰਾਜਨੀਤਿਕ ਵਿਅਕਤੀ, ਸਥਾਨਕ ਹਲਕੇ ਦਾ ਵਿਅਕਤੀ ਹੀ ਦਿੱਤਾ ਗਿਆ ਹੈ, ਤੁਹਾਨੂੰ ਲੱਗਦਾ ਨਹੀਂ ਕਿ ਰਿਸਕੀ ਹੈ?
ਨਹੀਂ, ਇਹਨੂੰ ਰਿਸਕੀ ਨਹੀਂ ਕਿਹਾ ਜਾ ਸਕਦਾ। ਤੁਹਾਨੂੰ ਯਾਦ ਹੋਏਗਾ ਵੀ 2009 ਦੀ ਇਲੈਕਸ਼ਨ ਦੇ ਵਿੱਚ ਵਿਨੋਦ ਖੰਨਾ ਇੱਕ ਸਟਾਰ ਨੂੰ ਹਰਾਉਣ ਦੇ ਵਿੱਚ ਇੱਕ ਸਥਾਨਕ ਲੀਡਰ ਨੂੰ ਲਿਆਂਦਾ ਗਿਆ ਸੀ, ਪ੍ਰਤਾਪ ਸਿੰਘ ਬਾਜਵਾ।
ਜੀ।
ਤੇ ਲੋਕਾਂ ਦੇ ਇਸ਼ੂਜ਼ ਦੇ ਨਾਲ ਉਦੋਂ ਇਹ ਹਮੇਸ਼ਾ ਇੱਕ ਲੋਕਾਂ ਦੀ ਚਾਹ ਰਹੀ ਹੈ ਵੀ ਸਾਨੂੰ ਉਹ ਲੀਡਰ ਦਿੱਤਾ ਜਾਏ ਜਿਹੜਾ ਸਾਡੇ ਵਿੱਚ ਵਿਚਰਦਾ ਹੋਏ, ਸਾਡੇ ਦੁੱਖ ਸੁੱਖ 'ਚ ਸ਼ਾਮਲ ਹੋਏ, ਸਾਡੀ ਖੁਸ਼ੀ ਗਮੀ ਦੇ ਵਿੱਚ ਸਾਡੇ ਨਾਲ ਰਹੇ। ਔਰ ਜਿਹੜੇ ਸਟਾਰਸ ਨਾਰਮਲੀ ਹੁੰਦੇ ਨੇ, ਅਜੇ ਵਿਨੋਦ ਖੰਨਾ ਜੀ ਬਹੁਤ ਉੱਥੇ ਆਪਣੇ ਹਲਕੇ ਨਾਲ ਜੁੜੇ ਰਹਿੰਦੇ ਸਨ ਔਰ ਉਹਨਾਂ ਨੇ ਇੱਕ ਦੋ ਪੁਲ ਬਣਾਏ, ਉਹ ਪੁਲਾਂ ਦਾ ਉਸ ਨੂੰ ਰਾਜਾ ਵੀ ਕਿਹਾ ਜਾਂਦਾ ਸੀ ਵਿਨੋਦ ਖੰਨਾ ਨੂੰ।
ਜੀ।
ਇਹ ਜਿੱਥੇ ਕਿ ਸਨੀ ਦਿਓਲ ਜੀ ਸ਼ਾਇਦ ਆਪਣੀ ਮਸਰੂਫੀਅਤ ਕਰਕੇ ਜਾਂ ਟਾਈਮ ਨਹੀਂ ਦੇ ਸਕੇ, ਗੁਰਦਾਸਪੁਰ ਨਹੀਂ ਆਏ, ਤੇ ਲੋਕਾਂ ਦਾ ਇੱਕ ਸਾਰੇ ਵਰਕਰਸ ਦੀ ਇੱਕ ਇਹ ਪਹਿਲੀ ਗੱਲ ਸੀ ਵੀ ਸਾਨੂੰ ਜੀ ਲੋਕਲ ਲੀਡਰ ਚਾਹੀਦਾ, ਨਾ ਕਿ ਸਾਨੂੰ ਕੋਈ ਬਾਹਰੋਂ ਪੈਰਾਸ਼ੂਟ ਨਾਲ ਉਤਾਰਿਆ ਜਾਏ ਕਿਸੇ ਨੂੰ। ਸੋ ਮੈਂ ਸਮਝਦਾ ਵੀ ਇਹ ਐਕਸਪੈਰੀਮੈਂਟ ਨਹੀਂ, ਇਹ ਇੱਕ ਅੱਛੀ ਚੀਜ਼ ਹੈ। ਦੇਖੋ, ਇੱਕ ਮੈਂ ਚੀਜ਼ ਸਮਝਦਾ ਵੀ ਇੱਕ ਵਿਅਕਤੀ ਆਪਣੀ ਪਾਰਟੀ ਨੂੰ ਪਾਰਟੀ ਦੇ ਲਈ ਜਦੋਂ ਕੰਮ ਕਰਦਾ, ਉਹਨੂੰ ਇਹ ਆਸ ਹੁੰਦੀ, ਹਰ ਬੰਦੇ ਨੂੰ ਆਸ ਹੁੰਦੀ ਹੈ ਵੀ ਯਾਰ ਮੈਨੂੰ ਮੇਰੇ ਕੀਤੇ ਦਾ, ਮੇਰੇ ਕੰਮ ਦਾ ਮੈਨੂੰ ਉਹਦਾ ਸਿਲਾ ਜ਼ਰੂਰ ਮਿਲੇਗਾ। ਤੇ ਜਦੋਂ ਤੁਸੀਂ ਲੀਡਰ ਦੀ ਜਗ੍ਹਾ ਕਿਸੇ ਬਾਹਰਲੇ ਨੂੰ ਲੈ ਆਉਂਦੇ ਹੋ, ਠੀਕ ਹੈ, ਪਾਰਟੀ ਦਾ ਤੁਸੀਂ ਹੁਕਮ ਤੇ ਤੁਹਾਨੂੰ ਮੰਨਣਾ ਹੀ ਪੈਂਦਾ, ਪਰ ਕਿਤੇ ਨਾ ਕਿਤੇ ਉਹਦੀ ਕਮੀ ਜ਼ਰੂਰ ਹੁੰਦੀ, ਕਿਉਂਕਿ ਤੁਹਾਨੂੰ ਪਤਾ ਹੁੰਦਾ ਵੀ ਉਹਨਾਂ ਨੇ ਟਾਈਮ ਨਹੀਂ ਦੇ ਸਕਣਾ ਤੇ ਲੋਕਾਂ ਦੇ ਜਿਹੜੇ ਕੰਮ ਨੇ, ਸਾਡੇ ਜ਼ਿਲ੍ਹੇ ਦੇ ਜਿਹੜੇ ਕੰਮ ਨੇ, ਹੁਣ ਸਰਕਾਰ ਨਹੀਂ ਅੱਜ ਮੋਦੀ ਸਾਹਿਬ ਨੂੰ ਅੱਜ ਜਿੰਨੀ ਵੀ ਤੁਸੀਂ ਦੇਖ ਰਹੇ ਹੋ ਵੀ ਭਾਰਤੀ ਜਨਤਾ ਪਾਰਟੀ, ਤੁਸੀਂ ਕਹਿੰਦੇ ਵੀ ਮੈਗਨੇਟ ਵਾਂਗੂ ਅਟਰੈਕਟ ਕਰ ਰਹੀ ਹੈ, ਉਹ ਮੈਗਨੇਟ ਕੌਣ ਹੈ? ਉਹ ਮੈਗਨੇਟ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੇ, ਜਿਹੜੀ ਉਹਨਾਂ ਦੀ ਵਿਕਸਿਤ ਭਾਰਤ ਦੀ ਅਗਲਿਆਂ ਨੇ ਆਪਣੀ ਪਰਫਾਰਮੈਂਸ ਤੇ ਔਰ ਆਪਣਾ ਫਿਊਚਰ ਦਾ ਰੋਡ ਮੈਪ ਲੋਕਾਂ ਨੂੰ ਦਿੱਤਾ ਹੈ। ਉਹ ਰੋਡ ਮੈਪ ਹੈ 5 ਸਾਲਾਂ ਲਈ ਨਹੀਂ, ਇਹ ਰੋਡ ਮੈਪ 2047 ਤੱਕ ਹੈ। So what he means to say is vision. ਅੱਛਾ, ਜਿਹੜੇ ਕੰਟਰੀ ਅੱਜ ਫਾਈਨੈਂਸ਼ੀਅਲੀ, ਇਕਨੋਮਿਕਲੀ ਇੰਡੀਆ ਸਟਰੋਂਗ ਹੋਇਆ, ਅਸੀਂ ਟੌਪ ਦੀਆਂ ਪੰਜ ਕੰਟਰੀਜ਼ ਦੇ ਵਿੱਚ ਆਏ ਆ, 5 ਟ੍ਰਿਲੀਅਨ ਸਾਡੀ ਇਕਨੋਮੀ ਹੋਈ ਹੈ, ਤੇ ਜੇ ਆਪਾਂ ਇਸ ਇਕਨੋਮੀ ਨੂੰ 10 ਟ੍ਰਿਲੀਅਨ ਕਰਨਾ ਹੈ ਔਰ ਅਸੀਂ ਦੇਸ਼ ਤੇ ਸਾਰੀ ਦੁਨੀਆ ਦੇ ਥਰਡ ਮੋਸਟ ਪਾਵਰਫੁਲ ਦੇਸ਼ ਬਣਨਾ ਹੈ, ਤੇ ਫਿਰ ਉਹ ਆਪਾਂ ਨੂੰ ਨਰਿੰਦਰ ਮੋਦੀ ਜੀ ਦਾ ਜਿਹੜਾ ਰੋਡ ਮੈਪ ਹੈ, ਇੱਕ ਤਾਂ ਹੁੰਦਾ ਨਾ ਐਵੇਂ ਗੱਲ ਕਹਿ ਦੇਣੀ, ਅਗਲਿਆਂ ਨੇ ਕਰਕੇ ਵਿਖਾਈ ਹੈ। ਔਰ ਤੁਹਾਨੂੰ ਪਤਾ ਵੀ ਜਿਹੜੀ ਕਦੋਂ ਚੀਜ਼ ਕੋਈ ਲੀਹੇ ਚੜ੍ਹਦੀ ਹੈ, ਉਹ ਸਮਾਂ ਲੱਗਦਾ ਹੈ, ਪਰ ਜਦੋਂ ਲੀਹੇ ਚੜ੍ਹ ਜਾਂਦੀ ਫਿਰ ਪੂਰੀ ਸਪੀਡ ਫੜ ਲੈਂਦੀ ਹੈ। ਤੋ ਜਿਹੜਾ ਡਬਲ ਇੰਜਨ ਦੀ ਸਰਕਾਰ ਹੈ, ਜਿਹੜੀ ਵਿਕਸਿਤ ਭਾਰਤ ਦੀ ਸਟ੍ਰੈਟਜੀ ਦੇ ਨਾਲ ਮੋਦੀ ਜੀ ਨੇ ਆਪਣਾ ਰੋਡ ਮੈਪ ਲੋਕਾਂ ਨੂੰ ਦਿੱਤਾ ਹੈ, ਤਾਂ ਮੈਂ ਸਮਝਦਾ ਵੀ ਲੋਕ ਉਸ ਤੇ ਵਿਸ਼ਵਾਸ ਕਰ ਰਹੇ ਨੇ। ਹਰ ਪਾਰਟੀ ਇਹ ਸਮਝਦੀ ਯਾਰ ਵੀ 2047, 25 ਸਾਲ, 25 ਸਾਲ ਦਾ ਜੇ ਰੋਡ ਮੈਪ ਹੈ, ਕੋਈ ਮੋਦੀ ਜੀ ਨੂੰ ਕੋਈ ਕੰਟੈਸਟ ਨਹੀਂ ਦਿਖ ਰਿਹਾ ਅਗਲੇ ਬੰਨੇ, ਤੇ ਉਹ ਇਹ ਚੀਜ਼ਾਂ ਤੇ ਫਿਰ ਹਰ ਕੋਈ ਅਟਰੈਕਟ ਕਰਦਾ ਵੀ ਯਾਰ ਜੇ ਸਪੋਜ਼ਿੰਗ ਕਿਸੇ ਨੇ ਪੰਜਾਬ ਲਈ ਕੁਝ ਕਰਨਾ ਹੈ, ਉਦਾਹਰਨ ਦੇ ਤੌਰ ਤੇ ਮਹਾਰਾਣੀ ਪ੍ਰਨੀਤ ਕੌਰ ਆਏ ਨੇ, ਉਹ ਕਹਿੰਦੇ ਮੈਂ ਪਟਿਆਲੇ ਲਈ ਕੁਝ ਕਰਨਾ ਹੈ, ਤੇ ਪਟਿਆਲੇ ਲਈ ਤਾਂ ਹੀ ਕੁਝ ਹੋ ਸਕਦਾ ਜਦੋਂ ਤੁਸੀਂ ਸਰਕਾਰ ਦਾ ਹਿੱਸਾ ਹੋਵੋਗੇ।
ਮਤਲਬ ਇਹ ਇੱਕ ਕੀ ਫੈਕਟਰ ਰਹੇਗਾ ਕਿ ਉੱਪਰ ਸਰਕਾਰ ਹੈ ਤਾਂ ਹੀ ਹਲਕੇ ਦਾ ਵਿਕਾਸ ਹੋਏਗਾ।
ਇਹ ਇੱਕ ਕੀ ਫੈਕਟਰ ਰਹੇਗਾ।
ਪਰ ਮੈਂ ਦੁਬਾਰਾ ਫਿਰ ਗੁਰਦਾਸਪੁਰ ਤੇ ਆਉਣਾ ਚਾਹੁੰਦਾ ਹਾਂ।
ਯੈਸ ਜੀ ਜੀ
ਤੁਸੀਂ ਖੁਦ ਜ਼ਿਕਰ ਕੀਤਾ ਹੈ ਕਿ ਸਨੀ ਦਿਓਲ ਸਾਹਿਬ ਜਿਹੜੇ ਨੇ ਉਹ ਆਪਣੀ ਮਸ਼ਰੂਫੀਅਤ ਕਾਰਨ ਸਮਾਂ ਨਹੀਂ ਦੇ ਸਕੇ, ਪਰ ਲੱਗਦਾ ਨਹੀਂ ਕਿ ਹੁਣ ਜੋ ਤੁਹਾਡਾ ਨਵਾਂ ਕੈਂਡੀਡੇਟ ਹੈ, ਹੁਣ ਗੁਰਦਾਸਪੁਰ ਹਲਕੇ ਦੇ ਵੋਟਰਾਂ ਦੀ ਉਹ ਨਾਰਾਜ਼ਗੀ ਜਿਹੜੀ ਸਨੀ ਦਿਓਲ ਦੀ ਐਬਸੈਂਸ ਕਰਕੇ ਪੈਦਾ ਹੋਈ ਹੈ, ਉਹਦਾ ਖਾਮਿਆਜਾ ਭੁਗਤਣਾ ਪੈ ਸਕਦਾ ਹੈ?
ਜੀ ਜੀ, ਨਹੀਂ, ਮੈਂ ਸਮਝਦਾ ਵੀ ਲੋਕ ਖੁਸ਼ ਹੋਣਗੇ ਵੀ ਉਹਨਾਂ ਨੇ ਇਹ ਸਮਝਿਆ ਵੀ ਪਾਰਟੀ ਨੇ ਜਿਹੜੀ ਉਹਨਾਂ ਦੇ ਮਨ ਦੀ ਇੱਛਾ ਸੀ ਉਸ ਨੂੰ ਮੁੱਖ ਰੱਖਦਿਆਂ ਹੋਇਆਂ ਉਸ ਚੀਜ਼ ਤੇ ਉਹਨਾਂ ਪਹਿਰਾ ਦਿੱਤਾ ਔਰ ਉਹਨਾਂ ਵੇਖਿਆ ਵੀ ਲੋਕਾਂ ਦੀ ਇੱਕ ਇਹ ਡਿਮਾਂਡ ਸੀ ਔਰ ਪੱਕੀ ਡਿਮਾਂਡ ਸੀ। ਜਦੋਂ ਸ਼ੁਰੂਆਤ ਹੁੰਦੀ ਸੀ ਇਲੈਕਸ਼ਨ ਦੀ ਗੁਰਦਾਸਪੁਰ ਦੀ ਕੋਈ ਗੱਲ, ਤੇ ਉਹ ਇਹ ਕਹਿੰਦੇ ਸੀ ਵੀ ਸਾਨੂੰ ਇੱਕ ਸਥਾਨਕ ਲੀਡਰ ਦਿੱਤਾ ਜਾਣਾ ਚਾਹੀਦਾ ਜਿਹੜਾ ਸਾਡੇ ਕੰਮ ਕਰਾ ਸਕੇ, ਜਿਹੜਾ ਸਾਡੇ ਜ਼ਿਲ੍ਹੇ ਨੂੰ ਅੱਗੇ ਲੈ ਕੇ ਜਾ ਸਕੇ। ਔਰ ਮੈਨੂੰ ਪੂਰਾ ਯਕੀਨ ਹੈ ਵੀ ਦਿਨੇਸ਼ ਬੱਬੂ ਵੀ ਮਤਲਬ ਇੱਥੇ ਜਿੱਤ ਕੇ ਜਾਂਦੇ ਨੇ ਤੇ ਫਿਰ ਡੈਫੀਨੇਟਲੀ ਉਹ ਆਪਣੇ ਜ਼ਿਲ੍ਹੇ ਨੂੰ ਅੱਗੇ ਵਧਾਉਣ ਲਈ ਕੋਈ ਇਹੋ ਜਿਹੇ ਪ੍ਰੋਜੈਕਟ ਲੈ ਕੇ ਆਉਣ ਜਿਹੜੀ ਕਿ ਲੋੜ ਹੈ। ਅੱਜ ਪੰਜਾਬ ਨੂੰ ਸੈਂਟਰ ਦੇ ਵਿੱਚ ਸੈਂਟਰ ਸਰਕਾਰ ਦਾ ਹਿੱਸਾ ਬਣਨ ਦੀ ਬੜੀ ਜ਼ਬਰਦਸਤ ਲੋੜ ਹੈ ਔਰ ਸੈਂਟਰ ਦੀ ਥਾਪੜਾ, ਸੈਂਟਰ ਦੇ ਨਾਲ ਟੀਮ ਵਰਕ ਦੇ ਬਿਨਾਂ ਪੰਜਾਬ ਪਿੱਛੇ ਜਾਈ ਜਾ ਰਿਹਾ, ਦੂਜੇ ਸੂਬੇ ਅੱਗੇ ਆਈ ਜਾ ਰਹੇ ਨੇ। ਸੋ ਮੈਂ ਸਮਝਦਾ ਵੀ ਲੋਕ ਵੀ ਬੜੇ ਸਿਆਣੇ ਹੋ ਗਏ, ਵੋਟਰ ਵੀ ਸਿਆਣਾ ਹੋ ਗਿਆ। ਵੋਟਰ ਨੇ ਆਮ ਆਦਮੀ ਪਾਰਟੀ ਦਾ ਜਿਹੜਾ ਗਲਤੀ ਸੀ, ਜਿਹੜੀ ਬਦਲਾਅ ਦੀ ਰਾਜਨੀਤੀ ਤੇ ਉਹ ਵੋਟਾਂ ਮੰਗ ਕੇ ਆਏ ਸੀ, ਅੱਜ ਤੁਹਾਨੂੰ ਵੇਖੋ ਉਹਨਾਂ ਨੂੰ ਕੈਂਡੀਡੇਟ ਨਹੀਂ ਲੱਭਣ ਦੇ। ਅੱਜ ਉਹਨਾਂ ਨੂੰ ਆਪਣੇ ਜਿਹੜੇ ਨੇ ਮੰਤਰੀ ਉਹ ਉਤਾਰ ਕੇ, ਯਾਨੀ ਕਿ ਮੰਤਰੀਆਂ ਨੂੰ ਉਹਨਾਂ ਨੂੰ ਪ੍ਰੋਜੈਕਟ ਕਰਨਾ ਪਿਆ। ਦੇ ਨੋ ਇਟ, ਨਹੀਂ ਤੇ ਅਦਰਵਾਈਜ਼ ਤੁਹਾਡੇ ਸੂਬੇ ਦੀ ਸਰਕਾਰ 3 ਸਾਲ ਪਏ ਹੋਣ ਤੇ ਲੋਕ ਤਾਂ ਮਾਰ ਮਾਰ ਛਾਲਾਂ ਆਉਂਦੇ ਨੇ ਵੀ ਜੀ ਸਾਨੂੰ ਮੌਕਾ ਮਿਲਿਆ ਆ। ਤੁਸੀਂ ਕਈ ਕੋਈ ਜ਼ਿਕਰ ਕਰ ਰਹੇ ਸੀ ਵੀ ਜਿਹੜੇ ਗਏ ਨੇ ਉਹ ਵੀ ਵਾਪਸ ਆਉਣ ਨੂੰ ਫਿਰਦੇ ਆ। ਸੋ ਇਹ ਬੜੀਆਂ ਗੱਲਾਂ ਨੇ, ਇਹਦੇ ਵਿੱਚ ਮੈਂ ਸਮਝਦਾ ਵੀ ਇੱਥੇ ਭਾਰਤੀ ਜਨਤਾ ਪਾਰਟੀ ਨੂੰ ਇਸ ਚੀਜ਼ ਦਾ ਐਡਵਾਂਟੇਜ ਮਿਲੂਗਾ, ਫਾਇਦਾ ਹੋਊਗਾ। ਲੋਕ ਵੀ ਇਹ ਸਮਝਦੇ ਨੇ ਵੀ ਇਹ ਪ੍ਰੋਸਪੈਕਟਿਵ ਪਾਰਟੀ ਹੈ, ਇਸ ਦੇ ਨਾਲ ਜੁੜਾਂਗੇ ਤੇ ਸਾਨੂੰ ਸਾਡੇ ਸੂਬੇ ਨੂੰ ਬਹੁਤ ਉਹਦਾ ਫਾਇਦਾ ਹੋਊਗਾ।
ਕੁਝ ਇੱਕ ਸਵਾਲ ਉਹ ਕਰ ਲਈਏ ਜਿਹੜੇ ਆਮ ਅੱਜਕੱਲ ਸਿਆਸੀ ਸਫਾਂ 'ਚ, ਸਿਆਸੀ ਗਲਿਆਰਿਆਂ 'ਚ ਗੱਲਾਂ ਹੁੰਦੀਆਂ ਨੇ, ਖੁੰਡ ਚਰਚਾ ਹੁੰਦੀ ਹੈ ਜਿਨ੍ਹਾਂ ਦੀ, ਵਿਧਾਨ ਸਭਾ ਦੀ ਗੈਲਰੀ 'ਚ ਹੁੰਦੀ ਹੈ, ਸਿਵਲ ਸੈਕਟਰੀਏਟ ਦੇ ਪ੍ਰੈਸ ਰੂਮ 'ਚ ਹੁੰਦੀ ਹੈ ਜਾਂ ਮੰਤਰੀ ਸਾਹਿਬਾਨ ਦੇ ਗਲੀਆਂ 'ਚ ਤੁਰੇ ਫਿਰਦੇ ਹੁੰਦੀ ਹੈ, ਲਿਫਟ 'ਚ ਉਤਰਦੇ ਚੜ੍ਹਦੇ ਹੁੰਦੀ ਹੈ।
ਜੀ ਤੇ
ਉਹ ਚਰਚਾ ਇਹ ਹੈ ਕਿ ਤੁਸੀਂ ਹੁਣੇ ਜ਼ਿਕਰ ਕੀਤਾ ਕਿ ਜਿਹੜੇ ਮੰਤਰੀ ਨੇ, ਕੈਬਨਿਟ ਮੰਤਰੀ ਨੇ, ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਫੀਲਡ ਕੀਤਾ ਹੈ।
ਹੂੰ ਹੂੰ
ਇੱਕ ਕੈਬਨਿਟ ਮੰਤਰੀ ਨੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦਾ ਪਤਾ ਲੱਗ ਰਿਹਾ ਹੈ ਕਿ ਚਰਚਾ ਹੈ ਕਿ ਬਾਜਵਾ ਪਰਿਵਾਰ ਨਾਲ ਬਹੁਤ ਨੇੜਤਾ ਹੈ ਉਹਨਾਂ ਦੀ, ਬੜੀ ਪੁਰਾਣੀ ਹੈ, ਦਾਦੇ ਪੜਦਾਦਿਆਂ ਤੋਂ ਨੇੜਤਾ।
ਹਾਂ, ਬਿਲਕੁਲ ਹੈ ਜੀ, ਇਹ 'ਚ ਕੋਈ ਦੋ ਰਾਏ ਨਹੀਂ, ਨੇੜਤਾ ਹੈ। ਪਰ ਮੈਂ ਸਮਝਦਾ ਵੀ ਜਦੋਂ ਬੰਦਾ ਕਿਸੇ ਪਾਰਟੀ ਨਾਲ ਜੁੜਿਆ ਹੋਏ ਫਿਰ ਉਹ ਨੇੜਤਾ ਸੋਸ਼ਲੀ ਤਾਂ ਰਹਿਣੀ ਹੈ, ਪਰ ਜਿੱਥੇ ਪਾਰਟੀ ਲੈਵਲ ਦੀ ਆ ਜਾਂਦੀ ਹੈ, ਮੇਰੇ ਹਿਸਾਬ ਨਾਲ ਅਸੀਂ ਮਝੈਲ ਹਾਂ, ਅਸੀਂ ਕਦੇ ਵੀ ਇਸ ਕਿਸਮ ਦੀ ਆਪਣੀ ਪਾਰਟੀ ਨਾਲ ਕਦੀ ਧੋਖਾ ਨਹੀਂ ਕਰਾਂਗੇ। ਵਫਾਦਾਰ ਹੁੰਦੀ ਹੈ ਵੀ ਯਾਰ ਮੈਨੂੰ ਪਾਰਟੀ ਨੇ, ਜਿਸ ਪਾਰਟੀ ਨੇ ਉਹਨਾਂ ਨੂੰ MLA ਬਣਾ ਕੇ, ਮੰਤਰੀ ਬਣਾ ਕੇ, ਇਸ ਤੋਂ ਅੱਗੇ ਕੀ ਸੀ। ਸੋ ਮੈਂ ਨਹੀਂ ਸਮਝਦਾ ਵੀ ਇਸ ਕਿਸਮ ਦਾ ਕੋਈ ਕਿਆਫਾ ਵੀ ਹੋਣਾ ਚਾਹੀਦਾ ਵੀ ਸ਼ਾਇਦ ਕੁਲਦੀਪ ਸਿੰਘ ਧਾਲੀਵਾਲ ਜਿਹੜਾ ਛੱਡ ਕੇ ਪਾਰਟੀ ਕਿਸੇ ਹੋਰ ਪਾਰਟੀ ਜਾਣਾ ਚਾਹੇ, ਕਿਉਂਕਿ 3 ਸਾਲ ਪਏ ਨੇ ਉਹਨਾਂ ਦੀ ਸਰਕਾਰ ਦੇ ਤੇ ਮੇਰੇ ਹਿਸਾਬ ਨਾਲ
3 ਸਾਲ, 3 ਸਾਲ ਪਏ ਨੇ ਜੀ।
ਕਹਿਣ ਨੂੰ ਪਏ ਨੇ, ਕਹਿੰਦੇ ਨੇ ਵੀ ਅਜੇ 3 ਸਾਲ ਤੱਕ, 27 ਤੱਕ ਰਹਿ ਗਈ, ਪਰ ਮੈਨੂੰ ਮੁਸ਼ਕਲ ਲੱਗਣ ਡਈ ਹੈ।
ਜੀ, ਇਸ ਤਰ੍ਹਾਂ ਦਾ ਇੱਕ ਸਵਾਲ ਹੋਰ ਲੈ ਰਿਹਾ ਕਿ ਬੜੇ ਸੁਭਾਵਿਕ ਸਵਾਲ ਨੇ ਜੀ, ਇਹ ਕੋਈ ਮੈਂ ਮਿੱਥ ਕੇ ਨਹੀਂ ਕਹਿ ਰਿਹਾ ਤੁਹਾਨੂੰ।
ਹਾਂਜੀ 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 ਹਾਂਜੀ।
ਇੱਕ ਹੋਰ ਚਰਚਾ ਆਮ ਚੱਲਦੀ ਰਹਿੰਦੀ ਹੈ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਤੇ ਸਰਦਾਰ ਫਤਿਹਜੰਗ ਸਿੰਘ ਬਾਜਵਾ, ਇੱਕ ਬਨੇਰੇ ਦੇ ਉੱਤੇ congress ਦਾ ਝੰਡਾ ਤੇ ਇੱਕ ਬਨੇਰੇ ਦੇ ਉੱਤੇ ਭਾਜਪਾ ਦਾ ਝੰਡਾ। ਪਤਾ ਨਹੀਂ ਕਿ ਉਹ ਭਾਜਪਾ ਵਾਲਾ ਕਦੋਂ congress ਦਾ ਹੋ ਜਾਏ ਜਾਂ ਕਦੋਂ congress ਵਾਲਾ ਭਾਜਪਾ ਦਾ ਹੋ ਜਾਏ।
ਨਹੀਂ, ਇਹ ਸਵਾਲ ਅਕਸਰ ਭਗਵੰਤ ਸਿੰਘ ਮਾਨ ਜੀ ਵੀ ਕਰਦੇ ਰਹਿੰਦੇ ਨੇ ਵੀ 14 ਪੌੜੀਆਂ ਦਾ ਫਰਕ ਹੈ ਜੀ, 14 ਪੌੜੀਆਂ ਦਾ ਫਰਕ ਹੈ।
ਜੀ ਹਾਂ,
ਪਰ ਮੈਂ ਸਮਝਦਾ ਵੀ ਜਦੋਂ ਵੀ ਅਸੀਂ ਵੀ ਕੋਈ ਫੈਸਲਾ ਲਿਆ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕਰਨ ਦਾ, ਉਸ ਵਕਤ ਲਿਆ ਜਦੋਂ ਭਾਰਤੀ ਜਨਤਾ ਪਾਰਟੀ ਨੂੰ ਕੋਈ ਮੂੰਹ ਨਹੀਂ ਸੀ ਕਰਦਾ punjab 'ਚ, ਔਰ ਇਸ ਕਰਕੇ ਲਿਆ ਵੀ ਇੱਕ ਨੈਸ਼ਨਲ ਪਾਰਟੀ ਇੱਕ ਚੰਗੀ ਲੀਡਰਸ਼ਿਪ ਵਾਲੀ ਪਾਰਟੀ ਹੈ, ਜਿਹੜੇ ਲੋਕਾਂ ਦੀਆਂ ਆਸਾਂ ਤੇ ਖਰੇ ਉਤਰਦੇ ਨੇ। ਤੋ ਉਸ ਡਿਸੀਜਨ ਨੂੰ ਲੈ ਕੇ ਮੇਰਾ ਨਹੀਂ ਖਿਆਲ ਵੀ ਝੰਡੇ ਜਿਹੜੇ ਨੇ ਉਹ ਕੋਈ ਉਹਦਾ ਠੀਕ ਹੈ, ਉਹ ਆਪਣੀ ਜਗ੍ਹਾ, ਜਿੱਥੋਂ ਸਤਿਕਾਰ ਦੀ ਗੱਲ ਹੈ, ਮੈਂ ਅੱਜ ਵੀ ਉਹਨਾਂ ਦੇ ਪੈਰੀਂ ਹੱਥ ਲਾਉਂਦਾ, ਵੱਡੇ ਭਰਾ ਨੇ। ਪਰ ਜਿੱਥੇ ਯਕੀਨ ਮੰਨਿਓ, ਮੈਂ ਤੁਹਾਡੇ ਕੈਮਰੇ ਤੇ ਕਹਿੰਦਾ ਵੀ ਜਿੱਥੇ ਸਿਆਸਤ ਦੀ ਕੋਈ ਗੱਲ ਆ ਜਾਂਦੀ, ਉਹਨਾਂ ਨੇ ਕਦੀ ਇਸ ਗੱਲ ਦਾ ਜ਼ਿਕਰ ਵੀ ਨਹੀਂ ਕੀਤਾ, ਕਿਉਂਕਿ ਉਹਨਾਂ ਨੂੰ ਹਰ ਬੰਦੇ, ਮੈਨੂੰ ਉਹਨਾਂ ਦੀ ਆਦਤ ਦਾ ਪਤਾ, ਉਹਨਾਂ ਨੂੰ ਮੇਰੀ ਆਦਤ ਦਾ ਪਤਾ। ਸੋ ਜਿੱਥੇ ਸਾਡੀ ਵਫਾਦਾਰੀ ਦੀ ਹੈ, ਉੱਥੇ ਬਿਲਕੁਲ ਭਾਰਤੀ ਜਨਤਾ ਪਾਰਟੀ ਨਾਲ ਕੰਮ ਵੀ ਕਰ ਰਹੇ ਹਾਂ, ਤਗੜੇ ਹੋ ਕੇ ਭਾਰਤੀ ਜਨਤਾ ਪਾਰਟੀ ਦੀ ਹਰ ਸੀਟ ਲਈ ਆਪਣਾ ਯੋਗਦਾਨ ਪਾਵਾਂਗੇ।
ਬੜਾ ਜਾਤੀ ਸਵਾਲ ਹੈ ਜੀ ਕਿ ਸਿਆਸੀ ਵਖਰੇਵੇਂ ਦੋਵਾਂ ਭਰਾਵਾਂ 'ਚ ਕਿਉਂ ਪਏ? ਮੈਂ ਪਾਰਟਿਕੂਲਰ ਸ਼ਬਦ ਵਰਤਿਆ ਸਿਆਸੀ ਵਖਰੇਵੇਂ, ਮੈਂ ਭਰਾਵਾਂ 'ਚ ਕੋਈ ਫਰਕ ਉਹ ਗੱਲ ਵੱਲ ਨਾ ਜਾਣਦਾ, ਮੇਰਾ ਮਕਸਦ ਹੈ ਨਾ ਹੀ ਲੋੜ ਹੈ ਜਾਣਨ ਦੀ।
ਉਹ ਉਹ ਬੇਸਿਕਲੀ ਪਾਰਟੀ ਦੀ ਜਿਹੜੀ ਇਹ ਮੈਂ ਸਿਟਿੰਗ ਐਮਐਲਏ ਸੀ।
ਹਾਂ,
ਅੱਛਾ, ਜਾਂ ਤਾਂ ਮੇਰੇ ਤੇ ਕੋਈ ਮੇਰੇ ਕੰਮ ਕਾਰ ਤੇ ਕੋਈ ਕਮੀ ਹੁੰਦੀ ਤਾਂ ਮੈਨੂੰ ਕਿਹਾ ਜਾਂਦਾ ਵੀ ਨਹੀਂ ਬਈ, ਤੁਸੀਂ ਕੰਮ ਕਾਰ ਠੀਕ ਨਹੀਂ ਕੀਤਾ। ਅਸੀਂ 12 ਵਾਰ ਲਗਾਤਾਰ ਕਾਦੀਆਂ ਦੀ ਸੀਟ ਸਾਡਾ ਪਰਿਵਾਰ ਜਿੱਤਦਾ ਆ ਰਿਹਾ, ਔਰ ਮੈਂ ਇਸ ਗੱਲ ਦੀ ਮੈਨੂੰ ਵੀ ਹੈਰਾਨਗੀ ਹੋਈ ਜਦੋਂ ਪਾਰਟੀ ਨੇ ਇਹ ਗੱਲ ਜ਼ਿਕਰ ਕੀਤਾ। ਬਾਜਵਾ ਸਾਹਿਬ ਵੱਡੇ ਆਉਣਾ ਚਾਹੁੰਦੇ ਸੀਗੇ, ਉਹ ਨਹੀਂ ਨਹੀਂ ਨਹੀਂ, ਉਹ ਆਪਣੇ ਉੱਥੇ ਲੜਨਾ ਚਾਹੁੰਦੇ ਸੀ, ਵਿਧਾਨ ਸਭਾ ਲੜਨਾ ਚਾਹੁੰਦੇ ਸੀਗੇ, ਤੇ ਉਹਨਾਂ ਦਾ ਨੈਚੁਰਲੀ ਫਸਟ ਚੋਇਸ ਜਿਹੜੀ ਸੀ ਕਾਦੀਆਂ।
ਭਾਰਤੀ ਜਨਤਾ ਪਾਰਟੀ ਜਾਣਾ ਚਾਹੁੰਦੇ ਸੀ। ਜੀ ਜੀ, ਲੜਨਾ ਚਾਹੁੰਦੇ ਸੀਗੇ ਕਾਦੀਆਂ ਤੋਂ। ਜੀ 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 ਜੀ, ਉਸੇ ਕਰਕੇ ਤੁਹਾਨੂੰ ਹਲਕਾ ਬਦਲਣਾ ਪਿਆ।
ਹਾਂ, ਉਹ ਹਲਕੇ ਤੋਂ ਫਿਰ ਇਹਨਾਂ ਨੇ ਵਨ ਫੈਮਿਲੀ ਵਨ ਟਿਕਟ ਵਾਲਾ ਜਿਹੜਾ ਇਹ ਚੱਕਰ ਦੇ ਵਿੱਚ, ਤੇ ਮੈਂ ਸਮਝਦਾ ਵੀ ਜਦੋਂ ਬੰਦਾ ਆਪਣੀ ਸਾਰੀ ਉਮਰ ਆਪਣੀ ਪਾਰਟੀ ਲਈ ਵਕਫ ਕਰਦਾ ਹੈ, ਤੇ 40 ਸਾਲ ਮੈਂ congress ਦੀ, ਤੇ ਅੱਜ ਤੁਹਾਨੂੰ ਬਿਨਾਂ ਕਿਸੇ ਵਜ੍ਹਾ ਤੋਂ, ਹਾਂ ਵਜ੍ਹਾ ਪਾਰਟੀ ਕੋਈ ਡਿਸੀਜਨ ਲੈ, ਕੋਈ ਕਮੀ ਨਹੀਂ, ਕੋਈ ਮੈਂ ਕਦੀ ਬੁਰਾ ਨਹੀਂ ਮੰਨਿਆ, ਬੁਲਾ ਕੇ ਕਹਿ ਸਕਦੇ ਸੀ ਵੀ ਆਹ ਵੀ ਸਾਨੂੰ ਡਿਸੀਜਨ ਇਸ ਕਰਕੇ ਲੈਣਾ ਪੈ ਰਿਹਾ, ਕੋਈ ਨਹੀਂ ਬਾਜਵਾ ਜੀ ਵੇਖਾਂਗੇ।
ਜੀ ਜੀ
ਪਾਰਟੀ 'ਚ ਬੜਾ ਕੁਝ ਹੁੰਦਾ, ਕੋਈ ਜ਼ਰੂਰੀ ਇਹ ਨਹੀਂ ਹੁੰਦਾ ਵੀ ਤੁਹਾਨੂੰ ਕੋਈ ਐਮਐਲਏ ਬਣਾਇਆ ਜਾਂ ਐਮਪੀ ਬਣਾਇਆ ਹੀ ਤੁਹਾਡਾ ਕੰਮ ਸਰਦਾ। ਪਰ ਕਿਉਂਕਿ I felt ਵੀ ਮੈਂ ਬਈ ਲੋਕਾਂ ਦੀ, ਔਰ ਇੰਨੀ ਸੇਵਾ ਕਰ ਰਿਹਾ, ਮੈਂ ਆਪਣੇ ਹਲਕੇ 'ਚ ਵਾਹਦ ਇੱਕ ਐਮਐਲਏ ਹੋਣ ਦੇ ਬਾਵਜੂਦ ਮੈਂ 300 ਕਰੋੜ ਰੁਪਈਆ ਆਪਣੇ ਹਲਕੇ 'ਚ ਲਾਇਆ। ਮੇਰੇ ਨਾਲ ਲੋਕ ਜੁੜੇ ਨੇ ਮੇਰੇ ਨਾਲ। ਮੈਂ ਆਪਣੀ ਇਲੈਕਸ਼ਨ 12,000 ਤੇ ਵੋਟਾਂ ਨਾਲ ਜਿੱਤਿਆ ਸੀ। ਜਦੋਂ ਮੈਂ ਸੁਨੀਲ ਜਾਖੜ ਦੀ ਇਲੈਕਸ਼ਨ ਸੀ, ਉਦੋਂ ਉਹ ਅਸੀਂ 26,000 ਨਾਲ ਜਿੱਤੇ, ਤੇ ਕਮੀ ਕਿੱਥੇ ਆ ਗਈ? ਅਸੀਂ ਅੱਗੇ ਨੂੰ ਬਹੁਤ ਵੱਡੇ ਲੀਪ ਲੈ ਕੇ ਗਏ ਆ। ਸੋ ਕਿਤੇ ਫਿਰ ਇਹ ਜਿਹੜੀ ਪੋਲੀਟੀਕਲ ਜਿਹੜੀਆਂ ਹੁੰਦੀਆਂ ਨੇ ਪਾਰਟੀ ਦੇ ਵਿੱਚ, ਤਾਂ ਉਹ ਤੋਂ ਮੈਂ ਫਿਰ ਥੋੜੀ ਜਿਹੀ ਮੇਰੀ ਨਾਰਾਜ਼ਗੀ ਵੀ ਹੋਈ ਤੇ ਮੈਂ ਆਪਣੀ ਚੋਣ ਜਿਹੜੀ ਕੀਤੀ, ਉਹ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਵੇਖਦਿਆਂ, ਉਸ ਪਾਰਟੀ ਦਾ ਅਗਾਂਹ ਫਿਊਚਰ ਦੇਖਦਿਆਂ ਇਹ ਸੋਚਿਆ ਵੀ ਇਹ ਪਾਰਟੀ ਇੱਕ ਨੈਸ਼ਨਲ ਪਾਰਟੀ ਹੈ ਔਰ ਇਹਦੇ ਵਿੱਚ ਸਾਡੀ ਸੋਚ ਜਿਹੜੀ ਹੈ, ਕਿਉਂਕਿ ਜਦੋਂ ਇੱਕ ਪਾਰਟੀ ਨੇ 40 ਸਾਲ ਨੈਸ਼ਨਲ ਪਾਰਟੀ ਸੀ, ਤੇ ਸੋ ਇਸ ਕਰਕੇ ਭਾਰਤੀ ਜਨਤਾ ਪਾਰਟੀ ਨਾਲ ਜੁੜੇ। ਔਰ ਅੱਜ ਇਸ ਗੱਲ ਦੀ ਬੇਹੱਦ ਖੁਸ਼ੀ ਹੈ ਵੀ ਸਾਨੂੰ ਸਾਰੀ ਲੀਡਰਸ਼ਿਪ ਸਭ ਨਾਲ ਇੱਕ ਵਾਕਫੀਅਤ ਹੈ, ਉਹ ਜਾਣਦੇ ਨੇ ਵੀ ਫਤਿਹਜੰਗ ਸਿੰਘ ਬਾਜਵਾ ਕੌਣ ਹੈ, ਪਾਰਟੀ ਲਈ ਕੀ ਕੰਮ ਕਰ ਰਿਹਾ। ਸੋ ਟਿਕਟ ਮਿਲਣੀ ਨਹੀਂ ਮਿਲਣੀ, ਇਹ ਬੜੀ ਇੱਕ ਛੋਟੀਆਂ ਜਿਹੀਆਂ ਗੱਲਾਂ ਹੁੰਦੀਆਂ ਨੇ। Maybe there is something big, ਮਹਾਰਾਜ ਨੇ ਕੀ ਕੋਈ ਸੋਚਿਆ ਹੁੰਦਾ। ਸੋ ਇਹ ਚੀਜ਼ਾਂ ਬਹੁਤ ਛੋਟੀਆਂ ਨੇ। ਪਾਰਟੀ ਜਿੱਥੇ ਤੱਕ ਪਾਰਟੀ ਨੇ ਫੈਸਲਾ ਲਿਆ, ਮੈਂ ਸਮਝਦਾ ਬਹੁਤ ਅੱਛਾ ਫੈਸਲਾ ਲਿਆ ਹੈ ਔਰ ਇਹ ਸਮਾਂ ਸਮੇਂ ਦੀ ਮੰਗ ਵੀ ਹੋ ਸਕਦੀ ਹੈ। ਸੋ ਸਾਰਾ ਗ੍ਰਾਸ ਰੂਟ ਤੇ ਉਹਨਾਂ ਨੇ ਕੈਲਕੂਲੇਟ ਕਰਕੇ ਹੀ ਸਾਰਾ ਫੈਸਲਾ ਲਿਆ।
ਆਖਿਰ 'ਚ ਕੁਝ ਇੱਕ ਇਨ ਬਰੀਫ ਮੈਂ ਸਵਾਲ ਜਵਾਬ ਲੈਣਾ ਚਾਹਾਂਗਾ।
ਜੀ।
ਸ਼੍ਰੋਮਣੀ ਅਕਾਲੀ ਦਲ ਦੇ ਬਗੈਰ 20-25 ਸਾਲਾਂ ਦੇ ਚੋਣ ਇਤਿਹਾਸ 'ਚ ਦੇਖੀਏ ਤਾਂ ਪਹਿਲੀ ਵਾਰੀ ਭਾਰਤੀ ਜਨਤਾ ਪਾਰਟੀ punjab 'ਚ ਲੜ ਰਹੀ ਹੈ। ਇਹਨੂੰ ਨਫਾ ਮੰਨਦੇ ਹੋ, ਨੁਕਸਾਨ ਮੰਨਦੇ ਹੋ?
ਮੈਂ ਨਫਾ ਮੰਨਦਾ।
ਕਿਸ ਨੁਕਤੇ ਨਿਗਾਹ ਤੋਂ?
ਮੈਂ ਇਸ ਕਰਕੇ ਦੇਖੋ, ਜਦੋਂ ਤੁਸੀਂ ਐਕਸਪੈਂਡ ਕਰਦੇ ਹੋ ਤੇ ਤੁਸੀਂ ਇਕੱਲੇ ਚੱਲਦੇ ਹੋ ਤਾਂ ਤੁਹਾਨੂੰ ਤੁਹਾਡੀ ਸਟਰੈਂਥ ਪਤਾ ਲੱਗਦੀ ਹੈ ਔਰ ਤੁਹਾਨੂੰ ਤੁਹਾਡੀ ਕਮੀ ਪਤਾ ਲੱਗਦੀ ਹੈ ਵੀ ਕਿੱਥੇ ਅਸੀਂ ਕਮਜ਼ੋਰ ਹਾਂ, ਕਿੱਥੇ ਅਸੀਂ ਤਗੜੇ ਹਾਂ। ਤੇ ਜੇ ਮੈਂ ਤੁਹਾਡੇ ਨਾਲ ਸਹਿਮਤੀ ਨਾਲ ਚੱਲਦਾ ਤੇ ਮੈਨੂੰ ਇਹ ਪਤਾ ਹੀ ਨਹੀਂ ਲੱਗਦਾ ਯਾਰ ਵੀ ਮੇਰੀ ਪਿੰਡਾਂ ਦੇ ਵਿੱਚ ਜਿੱਥੇ ਸਟਰੈਂਥ ਅਕਾਲੀ ਦਲ ਦੀ ਹੈ, ਸ਼ਹਿਰਾਂ ਦੇ ਵਿੱਚ ਜਿੱਥੇ ਸਟਰੈਂਥ ਭਾਰਤੀ ਜਨਤਾ ਪਾਰਟੀ, ਤੁਹਾਨੂੰ ਇਹ ਐਨਾਲਿਸਿਸ ਨਹੀਂ ਹੁੰਦਾ। ਐਨਾਲਿਸਿਸ ਹੁੰਦਾ ਵੇਗ ਐਨਾਲਿਸਿਸ। ਤੋਂ ਮੈਂ ਸਮਝਦਾ ਵੀ ਭਾਰਤੀ ਜਨਤਾ ਪਾਰਟੀ ਜੇਕਰ punjab ਦੀ ਸੇਵਾ ਕਰਨਾ ਚਾਹੁੰਦੀ ਹੈ, ਉਹਨੂੰ ਉਹਦੀ ਸਟਰੈਂਥ ਦਾ ਵੀ ਪਤਾ ਲੱਗੇ ਔਰ ਉਹਨੂੰ ਉਹਦੀ ਕਮੀ ਦਾ ਵੀ ਪਤਾ ਲੱਗੇ। ਜਦੋਂ ਇਸ ਇਲੈਕਸ਼ਨ ਤੋਂ ਬਾਅਦ ਪਿਛਲੀ ਵਾਰ 2022 ਚ ਸਾਨੂੰ 7% ਵੋਟਾਂ ਪਈਆਂ ਸੀ ਆਲ ਓਵਰ punjab.
ਜੀ।
ਦੋ ਐਮਐਲਏ ਸਿਰਫ ਜਿੱਤੇ ਸੀਗੇ।
ਜੀ।
ਅੱਜ ਜੋ ਅਸੀਂ ਇਹ 2.5 ਸਾਲ ਕੰਮ ਕੀਤਾ, ਸਾਨੂੰ ਇਹ ਨਜ਼ਰ ਆ ਰਿਹਾ ਵੀ ਅਸੀਂ ਪਿੰਡਾਂ 'ਚ ਵੀ ਅਸੀਂ ਅੰਦਰ ਗਏ ਆ, ਲੋਕਾਂ ਦਾ ਸਾਨੂੰ ਪਿਆਰ ਸਤਿਕਾਰ ਮਿਲ ਰਿਹਾ। ਉੱਥੋਂ ਸਾਨੂੰ ਇਹ ਫੀਲ ਹੋ ਰਿਹਾ ਵੀ ਅਸੀਂ ਡਬਲ ਡਿਜਿਟ ਵਿੱਚ 17% ਤੋਂ 20, 21, 22% ਤੱਕ ਭਾਰਤੀ ਜਨਤਾ ਪਾਰਟੀ ਟੱਚ ਕਰੇਗੀ। ਜੇ ਅਸੀਂ ਉਸ ਚੀਜ਼ 'ਚ ਕਾਮਯਾਬ ਹੋ ਜਾਂਦੇ ਹਾਂ ਤੇ ਫਿਰ ਇੱਕ ਗੱਲ ਸਮਝ ਲਓ ਛੋਟੇ ਵੀਰ ਵੀ 27 ਵਾਲਾ ਜਿਹੜਾ ਯੁੱਧ ਹੋਣਾ, ਜਿਹੜਾ ਪੰਜਾਬ ਦੀ ਵਿਧਾਨ ਸਭਾ, ਜਿਹੜਾ ਸਾਰਿਆਂ ਨੂੰ ਇੰਟਰਸਟਿੰਗ ਯੁੱਧ ਹੈ, ਉਸ ਦੇ ਵਿੱਚ ਬੜਾ ਅੱਛਾ ਪਰਫਾਰਮ ਕਰੇਗੀ। ਔਰ ਮੈਂ ਸਮਝਦਾ ਵੀ ਉਦੋਂ ਤੱਕ ਸਾਨੂੰ ਪਾਰਟੀ ਲੀਡਰਸ਼ਿਪ, ਜਦੋਂ ਸੈਂਟਰ 'ਚ ਵੀ ਸਰਕਾਰ ਬਣ ਜਾਂਦੀ ਹੈ, ਬਹੁਤ ਸਾਨੂੰ ਫਾਇਦਾ ਦੇ ਸਕਦੀ ਹੈ, ਸਾਡੀ ਲੀਡਰਸ਼ਿਪ ਨੂੰ ਚਮਕਾ ਸਕਦੀ ਹੈ ਔਰ ਪੰਜਾਬ ਦੇ ਵਿੱਚ ਲੋਕਾਂ ਦੇ ਮਨਾਂ ਨੂੰ ਜਿੱਤ ਕੇ ਇਹ ਗੱਲ ਦੇਖੋ ਜੱਚ ਰਹੀ ਹੈ ਲੋਕਾਂ ਨੂੰ ਬਈ ਯਾਰ ਤੁਸੀਂ congress ਨੂੰ ਵੀ ਮੌਕਾ ਦਿੱਤਾ, ਤੁਸੀਂ ਅਕਾਲੀ ਦਲ ਨੂੰ ਵੀ ਮੌਕਾ ਦਿੱਤਾ, ਤੁਸੀਂ aap ਨੂੰ ਵੀ ਹੁਣ ਮੌਕਾ ਦਿੱਤਾ, ਇੱਕ ਵਾਰ ਭਾਰਤੀ ਜਨਤਾ ਪਾਰਟੀ ਨੂੰ ਮੌਕਾ ਦੇ ਕੇ ਦੇਖੋ। ਜਿਹੜੇ ਜਿਹੜੇ ਤੁਸੀਂ ਵੈਸਟ ਬੰਗਾਲ 'ਚ ਕਦੀ ਸੋਚਿਆ ਸੀ Bharatiya Janata Party is doing very well? ਤੁਸੀਂ ਤਮਿਲਨਾਡੂ ਵਰਗੀ ਸਟੇਟ ਜਿੱਥੇ ਕਦੀ ਵੀ ਨਹੀਂ ਸੀ ਹੋਈ, ਉੱਥੇ ਤੁਸੀਂ ਆਪਣੇ ਪ੍ਰਧਾਨ ਬਣਾ ਕੇ ਤੁਸੀਂ ਤਮਿਲਨਾਡੂ ਦੇ ਵਿੱਚ ਲੋਕਾਂ ਦੇ, ਦੇਖੋ ਜਿੰਨੀ ਦੇਰ ਤੱਕ ਤੁਸੀਂ ਲੋਕ ਦੇ ਘਰ ਦਾ ਦਰਵਾਜ਼ਾ ਨਹੀਂ ਖੜਖੜਾਓਗੇ, ਉਨੀ ਦੇਰ ਤੱਕ ਤੁਹਾਡੇ ਨਾਲ ਲੋਕ ਕਿੱਦਾਂ ਜੁੜਨਗੇ? ਤਾਂ ਮੈਂ ਸਮਝਦਾ ਵੀ ਭਾਰਤੀ ਜਨਤਾ ਪਾਰਟੀ ਦੀ ਇੱਕ ਚੰਗੀ ਲੀਡਰਸ਼ਿਪ ਨਰਿੰਦਰ ਭਾਈ ਮੋਦੀ ਜੀ ਦੀ ਨੂੰ ਵੇਖਦੇ ਹੋਇਆ ਲੋਕਾਂ ਦੇ ਵਿੱਚ ਇਹ ਆਸ ਹੈ ਵੀ ਯਾਰ ਪੰਜਾਬ ਅਗਾਂਹ ਵਧੂ ਸਟੇਟ ਹੈ, ਅਗਾਂਹ ਸੋਚੂ ਸਟੇਟ ਹੈ, ਤੇ ਇਹਨੂੰ ਜੇਕਰ ਅਸੀਂ ਅੱਗੇ ਲਿਆਉਣਾ ਤੇ ਸਾਨੂੰ ਇਕੱਲੇ ਲੜਨਾ ਬਹੁਤ ਜ਼ਰੂਰੀ ਸੀ, ਜਿਹੜਾ ਕਿ ਫੈਸਲਾ ਹੈ ਬਹੁਤ ਅੱਛਾ ਫੈਸਲਾ ਕੀਤਾ।
ਬਾਜਵਾ ਸਾਹਿਬ, ਆਮ ਆਦਮੀ ਪਾਰਟੀ ਦੇ ਮੁਖੀ ਤੇ delhi ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਇਸ ਵਕਤ ਈਡੀ ਦੀ ਗ੍ਰਿਫਤ 'ਚ ਨੇ, ਜੁਡੀਸ਼ੀਅਲ ਰਿਮਾਂਡ ਤੇ ਚੱਲ ਰਹੇ ਨੇ, ਪਰ ਪੰਜਾਬ ਦੇ ਵਿੱਚ ਉਹਨਾਂ ਦੀ 92 ਐਮਐਲਏ ਵਾਲੀ ਇੱਕ ਮਜ਼ਬੂਤ ਸਰਕਾਰ ਚੱਲ ਰਹੀ ਹੈ। ਪੰਜਾਬ ਦੇ ਪ੍ਰਸੰਗ ਦੇ ਵਿੱਚ ਇਹ ਘਟਨਾ ਜਿਹੜੀ ਆ ਮਹੱਤਵਪੂਰਨ ਹੋ ਜਾਂਦੀ ਹੈ। ਦੋ ਤਰ੍ਹਾਂ ਸੋਚਿਆ ਜਾ ਰਿਹਾ ਇਸ ਨੂੰ ਕਿ ਜਾਂ ਤਾਂ ਇਹ ਹੋਏਗਾ ਕਿ ਮੋਦੀ ਸਰਕਾਰ ਨੇ ਭ੍ਰਿਸ਼ਟਾਚਾਰ ਨੂੰ ਨੱਥ ਪਾਉਣ ਲਈ ਬਿਲਕੁਲ ਕਿਸੇ ਵੀ ਹੱਦ ਤੱਕ ਜਾਣ ਤੋਂ ਜਿਹੜਾ ਗੁਰੇਜ਼ ਨਹੀਂ ਕੀਤਾ, ਜਾਂ ਹੋਏਗਾ ਕਿ ਵਿਰੋਧੀਆਂ ਨੂੰ ਕੁਚਲਣ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਿਹੜੀ ਆਰਮ ਟਵਿਸਟਿੰਗ ਲਈ, ਜਿਹੜੀ ਏਜੰਸੀਆਂ ਦੀ ਬਾਂਹ ਮਰੋੜਨ ਦੀ। ਪੰਜਾਬ 'ਚ ਕਿਉਂਕਿ ਉਹਨਾਂ ਦੀ ਸਰਕਾਰ ਹੈ, ਲੋਕਾਂ ਨੇ ਮੈਂਡੇਟ ਦਿੱਤਾ ਹੋਇਆ ਤਾਜ਼ਾ ਤਾਜ਼ਾ, ਕਿ ਲੱਗਦਾ ਨਹੀਂ ਕਿ ਪੰਜਾਬ 'ਚ ਇਹਦਾ ਨੁਕਸਾਨ ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ ਨੂੰ?
ਦੇਖੋ
ਸਿੰਪਥੀ ਵੋਟ ਉਧਰ ਜਾ ਸਕਦੀ ਹੈ।
ਨਹੀਂ, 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 ਸਿੰਪਥੀ ਵੋਟ, ਤੁਹਾਡੀ ਗੱਲ ਦਾ ਮੈਂ ਜਵਾਬ ਦਿੰਦਾ ਹਾਂ। ਜੇ ਅਰਵਿੰਦ ਕੇਜਰੀਵਾਲ ਤੇ ਕੋਈ ਚੀਜ਼ ਸਾਬਤ ਨਾ ਹੁੰਦੀ ਤੇ ਉਹਨਾਂ ਨੂੰ ਬਿਨਾਂ ਕਿਸੇ ਵਜ੍ਹਾ ਤੇ ਫੜ ਕੇ ਤੇ ਅੰਦਰ ਫਸਾਇਆ ਜਾਂਦਾ ਜਾਂ ਜੇਲ੍ਹ ਭੇਜਿਆ ਜਾਂਦਾ, ਤੇ ਡੈਫੀਨੇਟਲੀ ਸਿੰਪਥੀ ਵੋਟ ਮਿਲਦੀ। ਜਦੋਂ ਤੁਸੀਂ ਇੱਕ ਮੁੱਖ ਮੰਤਰੀ ਨੂੰ ਉਹਨਾਂ ਦੇ ਜਿਹੜੇ ਲੱਗੇ ਹੋਏ ਇਲਜ਼ਾਮ ਨੇ, ਇਹ ਸਰਕਾਰ ਨੇ ਤਾਂ ਲਾਏ ਨਹੀਂ, ਇਹ ਤੇ ਈਡੀ ਨੇ ਲਾਏ ਨੇ। ਜੇ ਇਹ ਠੀਕ ਹੁੰਦੇ ਤੇ ਇਹਨਾਂ ਨੂੰ ਰਿਲੀਫ ਜ਼ਰੂਰ ਮਿਲਦਾ, ਹਾਈ ਕੋਰਟ ਚੋਂ ਮਿਲਦਾ, ਸੁਪਰੀਮ ਕੋਰਟ ਚੋਂ ਮਿਲਦਾ, ਰਿਲੀਫ ਮਿਲਦਾ ਡੈਫੀਨੇਟਲੀ। ਦੇਖੋ ਜਿਹੜੇ ਕੋਰਟਸ ਨੇ, they are after all, ਉਹ ਸਾਰਾ ਕੁਝ ਦੇਖਦੇ ਨੇ, ਸਾਰਾ ਕੁਝ ਪ੍ਰਜ਼ਿਊਮ ਕਰ ਰਹੇ ਨੇ ਵੀ ਕੀ ਚੱਲ ਰਿਹਾ। ਤੇ ਜੇਕਰ ਉਹ ਅੰਦਰ ਜਾ ਰਹੇ ਨੇ, ਈਡੀ ਦੇ ਸਾਹਮਣੇ ਉਹ ਅਗਲੇ ਆਪਣੇ ਮੰਤਰੀਆਂ ਦੇ ਨਾਂ ਲੈ ਰਹੇ ਨੇ ਬਈ ਜੀ ਆ ਮੈਨੂੰ ਨਹੀਂ ਮਿਲੇ ਜੀ, ਫਲਾਣੇ ਨੂੰ ਮਿਲੇ, that means he is admitting to that. If he is admitting, that means ਵੀ ਮੈਂ ਕਹਿੰਦਾ ਇਹ ਦਾਦ ਦੇਣੀ ਚਾਹੀਦੀ ਹੈ ਵੀ ਈਡੀ ਵਰਗੇ ਡਿਪਾਰਟਮੈਂਟ ਨੂੰ, ਜਿਨ੍ਹਾਂ ਨੇ ਇੱਕ ਮੁੱਖ ਮੰਤਰੀ ਨੂੰ ਵੀ ਨਹੀਂ ਛੱਡਿਆ ਜੇਕਰ ਉਹਨੇ ਕਰਪਸ਼ਨ ਕੀਤੀ। ਔਰ ਤੁਸੀਂ ਇੱਕ ਚੀਜ਼ ਵੇਖੋ, ਇਹ ਜਿੱਦਾਂ ਤਾਸ਼ ਦੇ ਪੱਤੇ ਹੁੰਦੇ ਨੇ ਨਾ, ਇਹ ਆਮ ਆਦਮੀ ਪਾਰਟੀ ਤੇ ਲੋਕਾਂ ਨੂੰ ਬੜੀ ਉਮੀਦ ਸੀ ਤੇ ਆਸਥਾ ਸੀ ਵੀ ਇਹ ਪਾਰਟੀ ਲੋਕਾਂ ਦੀ ਸੇਵਾ ਕਰੇਗੀ, ਤੇ ਜਿਸ ਤਰੀਕੇ ਨਾਲ ਕਰਪਸ਼ਨ ਇਹ ਤਾਸ਼ ਦੇ ਪੱਤਿਆਂ ਵਾਂਗੂ ਡਿੱਗਣੇ ਨੇ, ਉਹਦਾ ਇੰਪੈਕਟ ਪੰਜਾਬ ਤੇ ਵੀ ਪੈਣਾ ਹੈ। ਉਹ ਇੰਪੈਕਟ ਕੀ ਪੈਣਾ? ਕਿਉਂਕਿ ਪੰਜਾਬ ਦੇ ਵਿੱਚ ਜਿਹੜੀ 92 ਸੀਟਾਂ ਤੁਸੀਂ ਗੱਲ ਕਰਕੇ ਲੈ ਕੇ ਆਏ ਹੋ, ਇਹ ਸੇਮ ਪਾਲਿਸੀ ਜਿਹੜੀ ਹੈਗੀ ਹੈ ਲਿਕਰ ਦੀ, ਇਹ ਸੇਮ ਪਾਲਿਸੀ ਉਹਨਾਂ ਨੇ, ਉਹ ਤੇ ਕਹਿੰਦੇ ਰਹੇ ਵੀ ਐਜੂਕੇਸ਼ਨ ਪਾਲਿਸੀ ਹਾਂ, ਉਹ ਬਿਲਕੁਲ ਉਹ ਸੇਮ ਟੂ ਸੇਮ ਉਹਨਾਂ ਨੇ ਇੱਥੇ ਚੇਪੀ ਹੈ।
ਜ਼ੈਰੋਕਸ ਕਾਪੀ ਆਈ ਹੈ ਉੱਥੋਂ।
ਤੇ ਜੇ ਉਹ ਹੋਇਆ, ਉਹਦਾ ਐਡਵਾਂਟੇਜ delhi 'ਚ ਬਹਿ ਕੇ ਇਹਨਾਂ ਦੇ ਜਿਹੜੇ ਲੀਡਰਸ਼ਿਪ ਹੈ, ਹਾਈ ਕਮਾਂਡ ਹੈ, ਉਹਨਾਂ ਨੇ ਉਹਨੂੰ ਜਿਹੜਾ ਫਾਇਦਾ ਲਿਆ। ਤੇ ਉਹ ਚੀਜ਼ ਦੇਖੋ ਜੀ, ਤੁਸੀਂ ਦੂਜਿਆਂ ਨੂੰ ਤੇ ਫੜ ਫੜ ਕੇ ਅੰਦਰ ਦਿੰਦੇ ਹੋ, ਤੁਸੀਂ ਕਹਿੰਦੇ ਅਸੀਂ ਬੜੇ ਇਮਾਨਦਾਰ ਹਾਂ ਜੀ, ਅਸੀਂ ਕੱਟੜ ਇਮਾਨਦਾਰ ਹਾਂ। ਤੇ ਜੇ ਤੁਸੀਂ ਕੱਟੜ ਇਮਾਨਦਾਰ ਹੋ ਤੇ ਫਿਰ ਜੇ ਤੁਹਾਡਾ ਚਿਹਰਾ ਲੋਕਾਂ ਸਾਹਮਣੇ ਨੰਗਾ ਹੋ ਜਾਂਦਾ ਹੈ, ਤੇ ਫਿਰ ਤੁਸੀਂ ਇਹ ਸੋਚੋ ਵੀ ਆਮ ਆਦਮੀ ਪਾਰਟੀ ਦਾ ਹਸ਼ਰ ਕੀ ਹੋਵੇਗਾ। ਪੰਜਾਬ ਵੀ delhi ਵਾਂਗੂ ਪੈਕ ਆਫ ਕਾਰਡਸ ਵਾਂਗੂ ਮੈਨੂੰ ਜੋ ਨਜ਼ਰ ਆ ਰਿਹਾ future Aam Aadmi party the is going to be very very difficult for them.
ਜੀ ਦਰਸ਼ਕੋ, ਚੋਣਾਂ ਦਾ ਮਾਹੌਲ ਹੈ, ਕਿਸੇ ਇਸ ਤਰ੍ਹਾਂ ਹੀ ਹੋਰ ਪੋਲੀਟੀਕਲ ਪਰਸਨੈਲਿਟੀ ਨਾਲ ਬੜੀ ਜਲਦੀ ਤੁਹਾਨੂੰ ਅੱਗੇ ਵੀ ਰੂਬਰੂ ਕਰਾਵਾਂਗੇ। ਅੱਜ ਅਸੀਂ ਫਤਿਹਜੰਗ ਸਿੰਘ ਬਾਜਵਾ ਦਾ ਸਮਾਂ ਲਿਆ, ਬੜੀਆਂ ਖੁੱਲ੍ਹ ਕੇ ਗੱਲਾਂ ਹੋਈਆਂ, ਕੋਈ ਆਸਪੈਕਟ ਬਾਕੀ ਨਹੀਂ ਛੱਡਿਆ, ਨਾ ਪਰਿਵਾਰਕ ਨਾ ਕੋਈ ਨਿੱਜੀ ਦੋਸਤੀ। ਧਾਲੀਵਾਲ ਸਾਹਿਬ ਦਾ ਆਪਾਂ ਗੱਲ ਕਰ ਰਹੇ ਹਾਂ, ਕੈਬਨਿਟ ਮੰਤਰੀ ਸਾਹਿਬ ਦਾ, ਨਾ ਹੀ ਪ੍ਰਤਾਪ ਬਾਜਵਾ ਸਾਹਿਬ ਨਾਲ ਸਿਆਸੀ ਰਿਸ਼ਤੇ ਕਿਸ ਤਰ੍ਹਾਂ ਦੇ ਨੇ, ਕੇਜਰੀਵਾਲ ਦੇ ਅੰਦਰ ਜਾਣ ਦਾ ਕੀ ਇੰਪੈਕਟ ਪਏਗਾ, ਆਫਟਰ ਇਫੈਕਟ ਹੋਏਗਾ, ਇਹਨਾਂ ਨੂੰ ਟਿਕਟ ਨਹੀਂ ਮਿਲੀ ਗੁਰਦਾਸਪੁਰ ਤੋਂ, ਉਸ ਦਾ ਵੀ ਇਹਨਾਂ ਨੇ ਬੜਾ ਫਰਾਖਦਿਲੀ ਨਾਲ ਜਿਹੜਾ ਹੈ ਜਵਾਬ ਦਿੱਤਾ ਹੈ ਤੇ ਆਪਣੀ ਵਚਨਬੱਧਤਾ ਆਪਣੀ ਪਾਰਟੀ ਪ੍ਰਤੀ ਪ੍ਰਗਟਾਈ ਹੈ। ਫਤਿਹਜੰਗ ਸਿੰਘ ਬਾਜਵਾ ਜੀ, ਬਹੁਤ ਸ਼ੁਕਰੀਆ ਜੀ Dainik Savera ਨੂੰ ਸਮਾਂ ਦੇਣ ਵਾਸਤੇ।
Thank you, thank you Bhaijaan.
Thank you very much.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।